ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸਨ, ਮਰਦ ਉਹ ਹੈ ਜਿਹੜਾ ਨਾਮ ਜਪੇ ਤੇ ਨਾਮ ਸੰਭਾਲੇ ਵੀ। ਕਈ ਭੈਣਾਂ ਵੀਰਾਂ ਨੂੰ ਦੇਖਦੇ ਹਾਂ ਜਿਹੜੇ ਨਾਮ ਵੀ ਜਪਦੇ ਹਨ, ਉਹਨਾਂ ਦਾ ਚੌਂਕੜੇ ਦਾ ਵੀ ਨੇਮ ਬਹੁਤ ਹੈ, ਪਰ ਉਹ ਸੰਭਾਲਦੇ ਨਹੀਂ। ਇਸ ਨਾਲ ਕੀ ਹੁੰਦਾ ਹੈ, ਇੱਕ ਬੰਨੇ ਭਾਂਡਾ ਭਰਦਾ ਹੈ ਤੇ ਦੂਜੇ ਬੰਨੇ ਡੁੱਲੀ ਜਾਂਦਾ ਹੈ। ਹੁਣ ਕਿਸੇ ਨੇ ਦੋ ਘੰਟੇ ਸੰਗਤ ਵਿੱਚ ਰਸ ਲਿਆ, ਬੜਾ ਆਨੰਦ ਬਣਿਆ, ਤੇ ਜਦੋਂ ਬਾਹਰ ਨਿਕਲੇ, ਆਟੋ ਵਿੱਚ ਬੈਠੇ, ਕਾਰ ਵਿੱਚ ਬੈਠੇ, ਤੇ ਨਾਲ ਹੀ ਕਿਸੇ ਦੀ ਨਿੰਦਿਆ ਸ਼ੁਰੂ ਹੋ ਗਈ। ਜਿਹੜਾ ਭਾਂਡਾ ਭਰਿਆ ਸੀ ਨਾਲ ਹੀ ਡੁੱਲ ਗਿਆ। ਕਈ ਭੈਣਾਂ ਵੀਰ ਅੰਮ੍ਰਿਤ ਵੇਲਾ ਵੀ ਸੰਭਾਲਦੇ ਹਨ ਜਾਂ ਸੰਗਤ ਵਿੱਚ ਉਹਨਾਂ ਦਾ ਕਈ ਕਈ ਘੰਟੇ ਦਾ ਚੌਂਕੜਾ ਵੀ ਹੈ, ਪਰ ਉਹਨਾਂ ਨੂੰ ਆਪਣੇ ਨੇਮ ਦੀ ਹੀ ਹਉਮੈ ਆ ਜਾਂਦੀ ਹੈ, ਮੇਰੇ ਵਰਗਾ ਕੋਈ ਨਹੀਂ। ਇਸ ਨਾਲ ਫਿਰ ਕੀਤੀ ਹੋਈ ਕਮਾਈ ਡੁੱਲ ਜਾਂਦੀ ਹੈ। ਛੋਟੀਆਂ ਗੱਲਾਂ ਹਨ ਪਰ ਬਹੁਤ ਧਿਆਨ ਦੇਣ ਵਾਲੀਆਂ। ਹੁਣ ਇੱਕ ਬੀਬੀ ਤਿੰਨ ਚਾਰ ਵਜੇ ਉੱਠ ਕੇ ਅੰਮ੍ਰਿਤ ਵੇਲਾ ਸੰਭਾਲਦੀ ਹੋਵੇ ਤੇ ਉਸ ਦੀ ਦਰਾਣੀ ਜਾਂ ਜਠਾਣੀ ਲੇਟ ਉੱਠਦੀ ਹੋਵੇ ਤੇ ਮਨ ਵਿੱਚ ਕਈ ਵਾਰ ਬਦੋ-ਬਦੀ ਆ ਜਾਂਦੀ ਹੈ ਕਿ ਮੇਰੇ ਵਰਗਾ ਕੋਈ ਨਹੀਂ। ਇਸ ਨਾਲ ਫਿਰ ਕੀਤੀ ਹੋਈ ਕਮਾਈ ਡੁੱਲ ਜਾਂਦੀ ਹੈ। ਆਮ ਤੌਰ ਤੇ ਕੀਰਤਨੀਏ, ਕਥਾਵਾਚਕ, ਪ੍ਰਚਾਰਕ ਨੂੰ ਹਉਮੈ ਆਉਣ ਦਾ ਬਹੁਤ ਡਰ ਹੁੰਦਾ ਹੈ। ਮਹਾਂਪੁਰਖ ਬਚਨ ਕਰਦੇ ਸੀ, ਹਰ ਕੀਰਤਨੀਏ, ਕਥਾਵਾਚਕ, ਪ੍ਰਚਾਰਕ ਯਤਨ ਕਰੇ ਕਥਾ ਕੀਰਤਨ ਦੀ ਹਾਜ਼ਰੀ ਕਰਨ ਤੋਂ ਪਹਿਲਾਂ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰਕੇ, ਅਰਦਾਸ ਕਰਕੇ ਕੀਰਤਨ ਕਰਨ ਬੈਠੇ। ਅਜਿਹਾ ਕਰਨਾ ਕਥਾ ਕੀਰਤਨ ਵਿੱਚ ਰਸ ਬਣ ਜਾਵੇਗਾ। ਇਸੇ ਤਰ੍ਹਾਂ ਕੀਰਤਨ ਉਪਰੰਤ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਸ਼ੁਕਰਾਨਾ ਕੀਤਾ ਜਾਵੇ। ਅਜਿਹਾ ਕਰਨ ਨਾਲ ਕੀਤਾ ਹੋਇਆ ਕੀਰਤਨ ਭਗਤੀ ਬਣ ਜਾਵੇਗਾ। ਕਿਸੇ ਦਾ ਦਿਲ ਕਦੀ ਨਹੀਂ ਦੁਖਾਉਣਾ ਚਾਹੀਦਾ। ਬਾਬਾ ਸ਼ੇਖ ਫਰੀਦ ਜੀ ਆਪਣੀ ਬਾਣੀ ਵਿੱਚ ਕਹਿੰਦੇ ਹਨ, ਜੋ ਤੈਨੂੰ ਰੱਬ ਨਾਲ ਮਿਲਣ ਦਾ ਸ਼ੌਂਕ ਹੈ ਤਾਂ ਕਿਸੇ ਦਾ ਦਿਲ ਨਾ ਦੁਖਾਈਂ। ਕਿਸੇ ਦਾ ਦਿਲ ਦੁਖਾਉਣਾ ਆਪਣੇ ਪੁੰਨ ਸਾੜ ਲੈਣਾ ਹੈ। ਜਿਸ ਤਰ੍ਹਾਂ ਟਿਊਬਵੈੱਲ ਵਿੱਚੋਂ ਪਾਣੀ ਬਹੁਤ ਸਪੀਡ ਨਾਲ ਬਾਹਰ ਨਿਕਲਦਾ ਹੈ, ਉਸੇ ਤਰ੍ਹਾਂ ਜਦ ਤੁਸੀਂ ਕਿਸੇ ਦਾ ਦਿਲ ਦੁਖਾਉਂਦੇ ਹੋ ਤਾਂ ਤੁਹਾਡੇ ਪੁੰਨ ਬਹੁਤ ਸਪੀਡ ਨਾਲ ਡੁੱਲ ਜਾਂਦੇ ਹਨ। ਇਸ ਤੋਂ ਇਲਾਵਾ ਜੇਕਰ ਵਾਹਿਗੁਰੂ ਨੇ ਤੁਹਾਨੂੰ ਸਤ ਸੰਗਤ ਦੀਆਂ ਘੜੀਆਂ ਬਖਸ਼ਿਸ਼ ਕੀਤੀਆਂ ਹਨ ਤਾਂ ਸੰਗਤ ਕਰਨ ਉਪਰੰਤ ਘਰ ਜਾ ਕੇ ਜਪਜੀ ਸਾਹਿਬ ਜੀ ਦੀ ਪੰਜ ਪੌੜੀਆਂ ਦਾ ਪਾਠ ਕਰਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰੋ ਕਿ ਤੁਸੀਂ ਕਿਰਪਾ ਕਰਕੇ ਸਤ ਸੰਗਤ ਦੀਆਂ ਘੜੀਆਂ ਨਸੀਬ ਕਰਵਾਈਆਂ ਹਨ। ਇਸ ਤਰ੍ਹਾਂ ਕਰਨ ਨਾਲ ਕਮਾਈ ਸੰਭਾਲੀ ਜਾਵੇਗੀ ਤੇ ਤੁਹਾਡੀਆਂ ਇਹ ਘੜੀਆਂ ਦਰਗਾਹ ਵਿੱਚ ਜਮ੍ਹਾਂ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।